ਕਰੋਨਾ ਦੇ ਸਮੇਂ ਦੇ ਵਿੱਚ ਜਜ਼ਬਾਤਾਂ ਦੀ ਵੇਦਨੀ ਨਾਂ ਦੀ ਪੁਸਤਕ ਲਿਖੀ। ਇਹਦੇ ਵਿੱਚ ਮੇਰਾ ਜੀਵਨ ਸਾਰਾ ਵੀ ਕਿੱਥੋਂ ਮੈਂ ਉੱਠਿਆ, ਇੱਕ ਗਰੀਬ ਪਰਿਵਾਰ ਦੇ ਵਿੱਚੋਂ ਥੱਲੇ ਤੋਂ ਉੱਠ ਕੇ ਮੈਂ ਬੜੇ ਘਾਲਣਾਂ ਘਾਲੀਆਂ ਨੇ। ਵੀ ਇਸ ਪੁਸਤਕ ਨੇ ਮੈਨੂੰ ਬੜਾ ਹੌਸਲਾ ਦਿੱਤਾ। ਮੈਂ 200 ਪੁਸਤਕ ਛਪਾਈ ਸੀ, ਸਾਰੀ ਦੀ ਸਾਰੀ ਚਲੀ ਗਈ। ਜਿਹੜਾ ਬੰਦਾ ਵੀ ਇਹ ਕਿਤਾਬ ਨੂੰ ਪੜ੍ਹਦਾ ਉਹ ਮੈਨੂੰ ਇਸ ਹਿਸਾਬ ਨਾਲ ਕਹਿੰਦਾ ਵੀ ਸਰ, ਮੈਨੂੰ ਐਂ ਲੱਗਦਾ ਵੀ ਜਿਵੇਂ ਮੇਰੇ ਜੀਵਨ ਦੀ ਕਿਤਾਬ ਹੈ। ਜਦੋਂ ਮੈਂ ਥੱਲੇ ਗਰੀਬੀ ਤੋਂ ਉੱਠ ਕੇ ਮੈਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਨੈਸ਼ਨਲ ਅਵਾਰਡ ਤੱਕ ਮਿਲੇ ਨੇ, ਅਤੇ ਕਿਉਂ ਨਾ ਅਜਿਹੇ ਲੋਕਾਂ ਦੀ ਕਹਾਣੀ ਲਿਖੀਏ ਜਿਹੜੇ ਜੀਵਨ ਦੇ ਵਿੱਚ ਮਿਹਨਤ ਕਰਕੇ ਅੱਗੇ ਵਧੇ ਨੇ।
ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਸੰਗਰੂਰ ਸ਼ਹਿਰ ਦੇ ਵਿੱਚ ਰਹਿੰਦੇ ਸਤਦੇਵ ਜੀ ਨਾਲ, ਜਿਨ੍ਹਾਂ ਨੂੰ ਕਿ ਨੈਸ਼ਨਲ ਅਵਾਰਡ ਪ੍ਰਾਪਤ ਹਨ ਅਤੇ ਹੋਰ ਵੀ ਉਹਨਾਂ ਨੂੰ ਸਟੇਟ ਲੈਵਲ 'ਤੇ ਕਾਫੀ ਉਹਨਾਂ ਦੀਆਂ ਉਪਲਬਧੀਆਂ ਕਰਕੇ ਜਾਂ ਉਹਨਾਂ ਦੀ ਮਿਹਨਤ ਕਰਕੇ ਅਵਾਰਡ ਮਿਲੇ ਨੇ। ਕਿਸੇ ਦੀ ਵੀ ਜਾਣ ਪਛਾਣ ਦੇ ਮੁਹਤਾਜ ਨਹੀਂ, ਕਿਉਂਕਿ ਸੋਸ਼ਲ ਕੰਮ ਵੀ ਬਹੁਤ ਕਰਦੇ ਰਹਿੰਦੇ ਹਨ। ਇੱਥੇ ਆਪਣੇ ਸੰਗਰੂਰ ਦੁਰਗਾ ਸੇਵਾ ਦਲ ਹੈ, ਉੱਥੇ ਵੀ ਸੇਵਾਵਾਂ ਨਿਭਾ ਰਹੇ ਨੇ, ਨਿਸ਼ਕਾਮ ਸੇਵਾ ਕਰਦੇ ਨੇ। ਆਪਣੀ ਜੀਵਨੀ ਦੀ ਕਿਤਾਬ ਲਿਖੀ ਹੈ ਜਾਂ ਜੋ ਔਂਕੜਾਂ ਭਰਿਆ ਉਹਨਾਂ ਦਾ ਜੀਵਨ ਰਿਹਾ ਉਸ 'ਤੇ ਕਿਤਾਬ ਲਿਖੀ। ਚਾਰ ਕਿਤਾਬਾਂ ਇਹਨਾਂ ਵੱਲੋਂ ਹੁਣ ਤੱਕ ਲਿਖੀਆਂ ਗਈਆਂ ਹਨ ਅਤੇ ਜਿਸ ਨੂੰ ਲੋਕਾਂ ਵੱਲੋਂ ਬਹੁਤ ਵਧੀਆ ਰਿਸਪੋਂਸ ਮਿਲਿਆ ਹੈ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿੱਥੋਂ ਸਿੱਖਿਆ ਮਿਲੀ ਕਿ ਕਿਤਾਬ ਲਿਖਣੀ ਹੈ? ਕਿਉਂਕਿ ਲਿਖਣ ਦਾ ਕੰਮ ਆਪਾਂ ਦੇਖਿਆ ਹੈਗਾ ਕਿ ਬਹੁਤ ਜ਼ਿਆਦਾ ਬੱਚੇ ਵੀ ਲਿਖਣੋਂ ਅੱਕ ਜਾਂਦੇ ਹਨ।
ਸਰ, ਇਸ ਤਰ੍ਹਾਂ ਸੀਗਾ ਵੀ ਮੈਂ ਡਿਪਾਰਟਮੈਂਟ ਦੇ ਵਿੱਚ ਸਾਡੇ ਰਾਜ ਸਾਇੰਸ ਸਿੱਖਿਆ ਸੰਸਥਾ ਚੰਡੀਗੜ੍ਹ ਦੇ ਵਿੱਚ ਮੋਡਿਊਲ ਲਿਖਣ ਜਾਂਦਾ ਸੀਗਾ, ਅਤੇ ਉੱਥੇ ਬੈਠ ਕੇ ਜਦੋਂ ਮੈਂ ਇਹ ਲਿਖਦਾ ਤਾਂ ਮੇਰੀ ਜਿਹੜੀ ਲਿਖੀ ਹੋਈ ਮੋਡਿਊਲ ਹੁੰਦੇ ਸੀਗੇ ਉਸ ਦੀ ਕਾਫੀ ਸਰਾਹਨਾ ਹੁੰਦੀ। ਮੇਰੇ ਮਿੱਤਰ ਸੀਗੇ ਪਰਮਪਾਲ ਸਿੰਘ, ਮੈਂ ਉਹਨਾਂ ਨਾਲ ਰਹਿੰਦਾ, ਉਹ ਵੀ ਮੈਨੂੰ ਕਾਫੀ ਹੌਸਲਾ ਦਿੰਦੇ, ਅਤੇ ਇਸ ਤਰ੍ਹਾਂ ਦੇ ਨਾਲ ਹੌਲੀ ਹੌਲੀ ਮੈਂ ਇੱਕ ਦੋ ਕਹਾਣੀਆਂ ਜਾਂ ਕਵਿਤਾਵਾਂ ਸਾਡੇ ਡਿਪਾਰਟਮੈਂਟ ਦੇ ਜਿਹੜੇ ਰਸਾਲੇ ਨੇ ਉਹਨਾਂ ਦੇ ਵਿੱਚ ਭੇਜਦਾ ਰਿਹਾ, ਉਹਨਾਂ 'ਚ ਛਪਦੇ ਰਹੇ। ਜਦੋਂ ਇਹ ਛਪਦੇ ਰਹੇ, ਮੇਰੇ ਮਨ ਨੂੰ ਬੜਾ ਹੌਸਲਾ ਹੁੰਦਾ ਰਿਹਾ, ਔਰ ਪਰਮਪਾਲ ਸਿੰਘ ਮੈਨੂੰ ਬੜਾ ਇਸ ਗੱਲ ਲਈ ਉਤਸ਼ਾਹਿਤ ਕਰਦਾ ਵੀ ਸ਼ਰਮਾ ਜੀ, ਤੁਸੀਂ ਵਧੀਆ ਲਿਖਦੇ ਹੋ, ਲਿਖਿਆ ਕਰੋ। ਅਤੇ ਉਸ ਤੋਂ ਬਾਅਦ ਮੈਂ ਇੱਕ ਇਹ ਕਲੀਆਂ ਖਿੜਨ ਕਿਰਨਾਂ ਨਾਂ ਦੀ 1984 ਦੇ ਵਿੱਚ ਇੱਕ ਕਿਤਾਬ ਛੋਟੀ ਬੱਚਿਆਂ ਦੇ ਲਈ ਲਿਖੀ ਸੀਗੀ, ਅਤੇ ਇਹ ਜਿਹੜੀ ਕਿਤਾਬ ਹੈ ਇਹ ਰਾਜ ਸਾਇੰਸ ਆਪਣੇ ਡਿਪਾਰਟਮੈਂਟ ਵੱਲੋਂ ਲਾਇਬ੍ਰੇਰੀਆਂ ਦੇ ਲਈ ਇਹ ਰਿਕਮੈਂਡ ਹੋ ਗਈ ਸੀ। ਉਸ ਤੋਂ ਬਾਅਦ ਮੈਨੂੰ ਹੋਰ ਹੌਸਲਾ ਮਿਲਿਆ ਅਤੇ ਉਹਦੇ ਨਾਲ ਫਿਰ ਮੈਂ ਮੇਰੇ ਦੋਸਤ ਨੇ ਪ੍ਰੋਫੈਸਰ ਖਰੜਾ, ਮੈਨੂੰ ਕਾਫੀ ਜ਼ੋਰ ਲਾਉਂਦੇ ਰਹੇ ਵੀ ਤੁਹਾਡਾ ਜੀਵਨ ਬੜਾ ਤਕੜਾ ਯਾਰ, ਬੜਾ ਮਹਿਕਮੇ ਦਾ ਕੰਮ ਕੀਤਾ, ਤੁਹਾਨੂੰ ਨੈਸ਼ਨਲ ਅਵਾਰਡ ਮਿਲੇ ਨੇ, ਸਟੇਟ ਅਵਾਰਡ ਮਿਲੇ ਨੇ, ਤੁਸੀਂ ਕੁਛ ਨਾ ਕੁਛ ਆਪਦੇ ਜੀਵਨ ਬਾਰੇ ਵੀ ਤਾਂ ਦੱਸੋ, ਤਾਂ ਇੰਨੀਆਂ ਕਠਿਨਾਈਆਂ 'ਚੋਂ ਹੋ ਕੇ ਤੁਸੀਂ ਲਿਖਿਆ। ਅਤੇ ਉਸ ਤੋਂ ਬਾਅਦ ਮੈਂ ਕਰੋਨਾ ਦੇ ਸਮੇਂ ਦੇ ਵਿੱਚ ਜਜ਼ਬਾਤਾਂ ਦੀ ਵੇਦਨੀ ਨਾਂ ਦੀ ਪੁਸਤਕ ਲਿਖੀ। ਇਹਦੇ ਵਿੱਚ ਮੇਰਾ ਜੀਵਨ ਸਾਰਾ ਵੀ ਕਿੱਥੋਂ ਮੈਂ ਉੱਠਿਆ, ਇੱਕ ਗਰੀਬ ਪਰਿਵਾਰ ਦੇ ਵਿੱਚੋਂ ਥੱਲੇ ਤੋਂ ਉੱਠ ਕੇ ਮੈਂ ਬੜੇ ਘਾਲਣਾ ਘਾਲੀਆਂ ਨੇ, ਨਾਭੇ ਟ੍ਰੇਨਿੰਗ 'ਤੇ ਜਾਂਦਾ ਰਿਹਾ, 80 ਕਿਲੋਮੀਟਰ ਸਾਈਕਲ 'ਤੇ ਜਾਣਾ, 80 ਕਿਲੋਮੀਟਰ ਆਉਣਾ।
80 ਕਿਲੋਮੀਟਰ।
ਬਿਲਕੁਲ। ਅਤੇ ਉਹ ਤੋਂ ਬਾਅਦ ਫਿਰ ਇਹ ਮੈਂ ਉਸ ਤੋਂ ਪਹਿਲਾਂ ਵੀ ਮਤਲਬ ਗੋਹੇ ਵੀ ਚੁਗੇ ਨੇ, ਮੈਂ ਏਰਨੇ ਗੋਹੇ ਚੁਗੇ ਨੇ, ਡੰਗਰ ਵੀ ਚਾਰੇ ਨੇ ਅਤੇ ਪਰਿਵਾਰ ਦੇ ਲਈ ਲੱਕੜਾਂ ਵੀ ਇਕੱਠੀਆਂ ਕੀਤੀਆਂ ਨੇ। ਸੋ ਬਹੁਤ ਕੁਛ ਆਪਦੇ ਜੀਵਨ ਬਾਰੇ ਲਿਖ ਕੇ ਮੈਨੂੰ ਬੜੀ ਖੁਸ਼ੀ ਇਸ ਗੱਲ ਦੀ ਹੋਈ ਵੀ ਇਸ ਪੁਸਤਕ ਨੇ ਮੈਨੂੰ ਬੜਾ ਹੌਸਲਾ ਦਿੱਤਾ। ਮੈਂ 200 ਪੁਸਤਕ ਛਪਾਈ ਸੀ, ਸਾਰੀ ਦੀ ਸਾਰੀ ਚਲੀ ਗਈ। ਜਿਹੜਾ ਬੰਦਾ ਵੀ ਇਹ ਕਿਤਾਬ ਨੂੰ ਪੜ੍ਹਦਾ ਉਹ ਮੈਨੂੰ ਇਸ ਹਿਸਾਬ ਨਾਲ ਕਹਿੰਦਾ ਵੀ ਸਰ, ਮੈਨੂੰ ਐਂ ਲੱਗਦਾ ਵੀ ਜਿਵੇਂ ਮੇਰੇ ਜੀਵਨ ਦੀ ਕਿਤਾਬ ਹੈ। ਔਰ ਇਹ ਕਈ ਇਹੋ ਜਿਹੇ ਵੀ ਮੈਨੂੰ ਪਾਤਰ ਮਿਲੇ ਨੇ, ਪਾਠਕ ਮਿਲੇ ਨੇ, ਜਿਨ੍ਹਾਂ ਨੇ ਇਹ ਗੱਲ ਕਹੀ ਹੈ ਵੀ ਮੈਨੂੰ ਅਸੀਂ ਇੱਕ ਵਾਰੀ ਸ਼ੁਰੂ ਕੀਤੀ ਤਾਂ ਇੱਕ ਬੈਠਕ ਦੇ ਵਿੱਚ ਪੜ੍ਹੀ ਹੈ। 84 ਬੰਦਿਆਂ ਦੀ ਲਿਸਟ ਮੇਰੇ ਲਵੇ ਹੈ ਜਿਨ੍ਹਾਂ ਨੇ ਮੈਨੂੰ ਇਸ ਕਿਤਾਬ ਦੇ ਲਈ ਬਹੁਤ ਵਧੀਆ ਰਿਸਪੋਂਸ ਮਿਲਿਆ। ਅਤੇ ਉਸ ਤੋਂ ਬਾਅਦ ਫਿਰ ਜਦੋਂ ਹੌਸਲਾ ਬਣ ਜਾਂਦਾ, ਤੁਸੀਂ ਆਪ ਸਿਆਣੇ ਹੋ, ਫਿਰ ਅੱਗੇ ਫਿਰ ਮੇਰੇ ਮਨ ਦੇ ਵਿੱਚ ਆਈ ਵੀ ਜਦੋਂ ਮੈਂ ਥੱਲੇ ਗਰੀਬੀ ਤੋਂ ਉੱਠ ਕੇ ਮੈਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਨੈਸ਼ਨਲ ਅਵਾਰਡ ਤੱਕ ਮਿਲੇ ਨੇ, ਅਤੇ ਕਿਉਂ ਨਾ ਅਜਿਹੇ ਲੋਕਾਂ ਦੀ ਕਹਾਣੀ ਲਿਖੀਏ ਜਿਹੜੇ ਜੀਵਨ ਦੇ ਵਿੱਚ ਮਿਹਨਤ ਕਰਕੇ ਅੱਗੇ ਵਧੇ ਨੇ। ਫਿਰ ਮੈਂ ਔਜੜ ਰਾਹਾਂ ਦੇ ਸਫਲ ਰਾਹੀ ਨਾਂ ਦੀ ਇਹ ਪੁਸਤਕ ਲਿਖੀ। ਇਹਦੇ ਵਿੱਚ ਵੀ ਮੇਰੇ ਵਰਗੇ ਉਹਨਾਂ ਲੋਕਾਂ ਦੀ ਜਿਹੜੇ ਬਿਲਕੁਲ ਜ਼ਮੀਨ 'ਚੋਂ ਉੱਠ ਕੇ ਬੁਲੰਦੀਆਂ 'ਤੇ ਪਹੁੰਚੇ ਨੇ, ਇਹਦੇ ਵਿੱਚ ਕਈ ਪਾਤਰ ਨੇ। ਸਾਡੇ ਖਾਨ ਟੇਲਰ ਦੀ ਕਹਾਣੀ ਲਿਖੀ ਹੈ, ਮੇਰੇ ਪਿੰਡ ਦੇ ਲੋਕ ਸੇਠ ਨੇ ਉਹਨਾਂ ਦੀ ਕਹਾਣੀ ਲਿਖੀ ਹੈ ਜੋ ਅਰਬਾਪਤੀ ਨੇ, ਕਿੱਥੇ ਉਹ ਚੌਲ ਕੁੱਟ ਕੇ ਆਪਦਾ ਜੀਵਨ ਗੁਜ਼ਾਰਾ ਕਰਦੇ ਸੀਗੇ। ਅਤੇ ਇਸ ਤਰ੍ਹਾਂ ਦੇ ਨਾਲ ਮਤਲਬ ਮੈਨੂੰ ਹੌਸਲਾ ਮਿਲਦਾ ਰਿਹਾ। ਸਭ ਤੋਂ ਵੱਡੀ ਗੱਲ, ਮੈਨੂੰ ਪਰਿਵਾਰ ਵੱਲੋਂ ਹੌਸਲਾ ਮਿਲਦਾ ਰਿਹਾ। ਪਰਿਵਾਰ ਵਾਲੇ ਮੈਨੂੰ ਹਮੇਸ਼ਾ ਇਸ ਗੱਲ ਨੂੰ ਉਤਸ਼ਾਹਿਤ ਕਰਦੇ ਸੀਗੇ ਵੀ ਚਲੋ ਤੁਸੀਂ।
ਫਿਰ ਇੱਕ ਆਹ ਕਿਤਾਬ ਬੱਚਿਆਂ ਵਾਲੀ।
ਸਰ, ਇਹ ਜਿਹੜੀ ਹੈ ਬੱਚਿਆਂ ਵਾਲੀ ਇਹ ਕਿਤਾਬ ਹੈ। ਇਹ ਜਿਹੜੀ ਇਹ ਤੁਸੀਂ ਗੱਲ ਕਰਦੇ ਹੋ, ਇਹ ਸਾਡੇ ਜਿਹੜੇ ਮੈਂ ਤੁਹਾਨੂੰ ਦੱਸਿਆ ਵੀ ਸ਼ੁਰੂਆਤ ਦੇ ਵਿੱਚ ਅਸੀਂ ਮੋਡਿਊਲ ਲਿਖਣ ਜਾਂਦੇ ਸੀਗੇ ਸਾਡੇ ਰਾਜ ਸਾਇੰਸ ਸਿੱਖਿਆ ਸੰਸਥਾ ਦੇ ਵਿੱਚ ਚੰਡੀਗੜ੍ਹ, ਤਾਂ ਉਹਦੇ ਵਿੱਚ ਅਸੀਂ ਘੱਟੋ ਘੱਟ ਵੀ 40-45 ਟੀਚਰ ਵੱਖ ਵੱਖ ਜ਼ਿਲ੍ਹਿਆਂ 'ਚੋਂ ਬੁਲਾਏ ਹੋਏ ਸੀਗੇ, ਲੇਕਿਨ ਉਹਨਾਂ 'ਚ ਅਸੀਂ 5-4 ਟੀਚਰ ਹੀ ਸੀਗੇ ਜਿਹੜੇ ਉਹਨਾਂ ਨੇ ਸਿਲੈਕਟ ਕੀਤੇ। ਉਹਦੇ ਵਿੱਚ ਇਹ ਮੇਰਾ ਨਾਂ ਹੈ। ਮੈਂ ਮਤਲਬ ਇਹ ਜਿਹੜੀ ਸਾਇੰਸ ਦੀ ਕਿਤਾਬ ਹੈ, ਪੁਸਤਕ ਹੈ, ਤੁਸੀਂ ਹੈਰਾਨ ਹੋਵੋਗੇ ਵੀ ਇਹ ਕੋਮਿਕਸ ਰੂਪ ਦੇ ਵਿੱਚ ਲਿਖੀ ਹੈ। ਕਦੇ ਵੀ ਸਾਇੰਸ ਦੀ ਜਿਹੜੀ ਕਿਤਾਬ ਹੈ ਉਹ ਕੋਮਿਕਸ ਦੇ ਨਾਲ ਨਹੀਂ ਆਉਂਦੀ, ਕਿਉਂਕਿ ਬੱਚਿਆਂ ਨਾਲ ਸੰਬੰਧਿਤ ਹੈ, ਬੱਚੇ ਕੋਮਿਕਸ ਦੇਖ ਕੇ ਖੁਸ਼ ਹੁੰਦੇ ਨੇ। ਅਤੇ ਇਹ ਪੂਰੀ ਸਾਇੰਸ ਨੂੰ ਅਸੀਂ ਮਤਲਬ ਕੋਮਿਕਸ ਦੇ ਰੂਪ ਦੇ ਵਿੱਚ ਲਿਖ ਕੇ, ਬਸ ਇਹਨਾਂ ਗੱਲਾਂ ਤੋਂ ਹੀ ਮੈਨੂੰ ਮਤਲਬ ਉਤਸ਼ਾਹਿਤ ਹੋਇਆ, ਮੈਂ ਲਿਖਦਾ ਰਿਹਾ। ਅਤੇ ਹੁਣ ਵੀ ਇੱਕ ਕਿਤਾਬ ਹੋਰ ਮੇਰੀ ਆ ਰਹੀ ਹੈ ਬੜੀ ਛੇਤੀ, ਪਿੰਡ ਦੀਆਂ ਵਿਸਰੀਆਂ ਯਾਦਾਂ, ਉਹਦੇ ਵਿੱਚ ਮੈਂ ਦੱਸਣ ਦਾ ਯਤਨ ਕੀਤਾ ਵੀ ਸਾਡੇ ਪਿੰਡਾਂ ਦੇ ਵਿੱਚ ਪਹਿਲਾਂ ਕਿਵੇਂ ਕਿਹੋ ਜਿਹਾ ਮਾਹੌਲ ਹੁੰਦਾ ਸੀ, ਸਕੂਲਾਂ 'ਚ ਕਿਵੇਂ ਪੜ੍ਹਨ ਜਾਂਦੇ ਸੀ, ਤੱਪੜਾਂ 'ਤੇ ਬਹਿੰਦੇ ਸੀ, ਫੱਟੀਆਂ ਲਿਖਦੇ ਸੀ, ਸਲੇਟੀਆਂ ਲਿਖਦੇ ਸੀ, ਉਹ ਸਲੇਟ ਨਾਲ ਜੀਭ ਨਾਲ ਚੱਟ ਲੈਂਦੇ ਸੀ। ਮਤਲਬ ਉਹ ਸਾਰੀਆਂ ਗੱਲਾਂ ਕਿਵੇਂ ਸਾਨੂੰ ਸਜ਼ਾ ਮਿਲ ਜਾਂਦੀ, ਕੰਨ ਫੜਦੇ ਹੁੰਦੇ, ਫਿਰ ਕਈਆਂ ਕਈਆਂ ਖੇਡਾਂ ਹੁੰਦੀਆਂ, ਕਿਹੋ ਜਿਹੇ ਸਾਡੇ ਰੀਤੀ ਰਿਵਾਜ਼ ਹੁੰਦੇ, ਕਿਵੇਂ ਘੱਗਰੇ ਪਾਉਂਦੇ ਹੁੰਦੇ ਸੀਗੇ ਵਿਆਹਾਂ ਸ਼ਾਦੀਆਂ 'ਚ, ਗਿੱਧੇ ਭੰਗੜੇ ਮਨੋਰੰਜਨ ਦੇ ਸਾਧਨ, ਉਦੋਂ ਸੜਕਾਂ ਕਿਹੋ ਜਿਹੀਆਂ ਸੀਆਂ, ਆਉਣ ਜਾਣ ਦੇ ਕਿਹੋ ਜਿਹੇ ਸਾਧਨ ਤੇ ਕਈਆਂ ਜਿਹੀਆਂ ਸਹੂਲਤਾਂ ਸੀਆਂ, ਜਿਹੜੀਆਂ ਡਾਕਟਰੀ ਸਹੂਲਤਾਂ ਮਿਲਦੀਆਂ ਸੀਆਂ, ਬੰਨੀਆਂ ਲੱਗਦੀਆਂ, ਡੰਗਰਾਂ ਨੂੰ ਬਿਮਾਰੀਆਂ ਹੋ ਜਾਂਦੀਆਂ, ਮਤਲਬ ਪੁਰਾਣਾ ਸਾਰੀ ਗੱਲ, ਵਿਆਹ ਸ਼ਾਦੀਆਂ ਦੇ ਵਿੱਚ ਘੋੜਿਆਂ 'ਤੇ, ਰਥਾਂ 'ਤੇ, ਗੱਡਿਆਂ 'ਤੇ ਬਰਾਤ ਆਉਂਦੀ ਹੁੰਦੀ, ਚਾਰ ਚਾਰ ਦਿਨ ਬਰਾਤ ਰਹਿੰਦੀ, ਬਰਾਤ ਦੀ ਕਿਵੇਂ ਸੇਵਾ।
ਕਦੋਂ ਰਿਲੀਜ਼ ਹੋ ਰਹੀ ਹੈ ਤੁਹਾਡੀ ਕਿਤਾਬ ਇਹ?
ਇਹ ਮੇਰਾ ਇਹ ਖਿਆਲ ਹੈ ਵੀ ਸ਼ਾਇਦ ਇਸ 7 ਜੁਲਾਈ ਨੂੰ, ਮੇਰੀ ਉਮੀਦ ਹੈ ਪੂਰੀ।
ਕਿੰਨੀਆਂ ਕਾਪੀ ਛਪਾਓਗੇ?
ਮੈਂ ਉਹ 200 ਕਿਤਾਬ ਮੇਰੀ ਆ ਰਹੀ ਹੈ। ਮੇਰਾ ਖਿਆਲ ਹੈ ਵੀ ਕੱਲ੍ਹ ਜਾਂ ਪਰਸੋਂ ਤੱਕ ਉਹ ਕਿਤਾਬ ਮੇਰੇ ਲਈ ਆ ਜਾਊਗੀ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੋਊਗੀ ਵੀ ਉਹ ਕਿਤਾਬ ਜਦੋਂ ਰਿਲੀਜ਼ ਕਰਾਂਗੇ ਤਾਂ ਤੁਸੀਂ ਵੀ ਦਰਸ਼ਨ ਦਿਓ।
ਜੀ ਜ਼ਰੂਰ ਜੀ। ਇਹ ਇਨਸਾਨ ਸਾਡੇ ਨਾਲ ਸਤਦੇਵ ਜੀ, ਜਿਨ੍ਹਾਂ ਨੇ ਕਿਹਾ ਹੈ ਕਿ ਜੇ ਇਨਸਾਨ ਚਾਹੇ ਤਾਂ ਆਪਣੀ ਮਿਹਨਤ ਨਾਲ ਉਹ ਮੁਕਾਮ ਹਾਸਲ ਕਰ ਸਕਦਾ, ਜਿਸ ਤਰ੍ਹਾਂ ਕਿ ਇਹਨਾਂ ਨੇ ਕੀਤਾ। ਬਹੁਤ ਗਰੀਬੀ ਦੇਖੀ ਹੈ, ਗੋਹਾ ਕੂੜਾ ਚੱਕਿਆ ਗਾ, 80-80 ਕਿਲੋਮੀਟਰ ਜਾਣ, 80 ਕਿਲੋਮੀਟਰ ਆਉਣ, ਸਾਈਕਲ 'ਤੇ ਕਰਦੇ ਰਹੇ ਨੇ। ਅਤੇ ਜੋ ਇਹਨਾਂ ਦੀ ਇੱਕ ਹੋਰ ਕਿਤਾਬ ਸੀ, ਉਹਦੇ ਵਿੱਚ ਇਹਨਾਂ ਨੇ ਜੋ ਲੋਕ ਜ਼ਮੀਨੀ ਪੱਧਰ ਤੋਂ ਉੱਠ ਕੇ ਅੱਜ ਅਸਮਾਨ ਦੇ ਬੁਲੰਦੀਆਂ ਛੂਹ ਰਹੇ, ਉਹਨਾਂ ਬਾਰੇ ਵੀ ਦੱਸਿਆ ਗਾ। ਅਤੇ ਇਹਨਾਂ ਨੇ ਪਰਿਵਾਰ, ਜੋ ਇਹਨਾਂ ਦਾ ਪਰਿਵਾਰ ਹੈ, ਉਹਨਾਂ ਦਾ ਵੀ ਇਹਨਾਂ ਨੂੰ ਭਰਪੂਰ ਸਮਰਥਨ ਮਿਲਦਾ ਰਿਹਾ ਅਤੇ ਮਿਲ ਰਿਹਾ, ਕਿਉਂਕਿ ਲਿਖਣਾ ਕੋਈ ਛੋਟੀ ਮੋਟੀ ਗੱਲ ਨਹੀਂ, ਆਪਣੀ ਸਰਵਿਸ ਵੀ ਕਰਨੀ। ਹੋਰ ਵੀ ਸਮਾਜ ਸੇਵੀ ਸੰਸਥਾਵਾਂ ਦੇ ਨਾਲ ਜੁੜੇ ਹੋਏ ਹਨ, ਦੁਰਗਾ ਸੇਵਾ ਦੇ ਨਾਲ ਜੁੜੇ ਹਨ, ਉੱਥੇ ਨਿਸ਼ਕਾਮ ਸੇਵਾ ਕਰਦੇ ਨੇ ਅਤੇ ਇੱਕ ਸਿੱਖਿਆ ਦਿੱਤੀ ਹੈ ਕਿ ਜੋ ਲੋਕ ਆਪਣੀ ਜ਼ਿੰਦਗੀ ਤੋਂ ਹਿੰਮਤ ਹਾਰ ਜਾਂਦੇ ਹਨ, ਉਹੀ ਪਿਛਾਂਹ ਨੂੰ ਜਾਂਦੇ ਹਨ। ਜੇ ਕੋਈ ਬੰਦਾ ਹਿੰਮਤ ਨਹੀਂ ਛੱਡਦਾ, ਮਿਹਨਤ ਕਰਦਾ ਰਹਿੰਦਾ, ਤਾਂ ਉਹ ਅੱਗੇ ਜ਼ਰੂਰ ਵਧੇਗਾ। ਸੰਗਰੂਰ ਤੋਂ ਕੈਮਰਾਮੈਨ ਸੰਜੂ ਰਾਵਤ ਦੇ ਨਾਲ ਗੁਰਵਿੰਦਰ ਸਿੰਘ।